ਪਠਾਨਕੋਟ ਵਿੱਖੇ ਗੋਬਿੰਦ ਸਿੰਘ ਨਗਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਗੋਬਿੰਦ ਸਿੰਘ ਨਗਰ ਦੇ ਵਿੱਚ 7 ਸਾਲ ਦੇ ਛੋਟੇ ਬੱਚੇ ਦੇ ਨਾਲ ਜਿਹੜਾ ਹੈ ਯੌਨ ਸ਼ੋਸ਼ਣ ਕੀਤਾ ਗਿਆ 28 ਸਾਲ ਦੇ ਨੌਜਵਾਨ ਦੇ ਵੱਲੋਂ। ਦੱਸ ਦਈਏ, ਬੱਚੇ ਦੀ ਮਾਤਾ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਦੁਕਾਨ ਤੇ ਗਿਆ ਸੀ ਕੁਝ ਸਮਾਨ ਲੈਣ ਦੇ ਲਈ ਤੇ ਉੱਥੇ ਹੀ ਇਸ 27-28 ਸਾਲ ਦੇ ਨੌਜਵਾਨ ਦੇ ਵੱਲੋਂ ਜਿਹੜਾ ਹੈ ਉਸ ਦੇ ਨਾਲ ਜਿਹੜੀ ਹੈ ਜ਼ੋਰ ਜ਼ਬਰਦਸਤੀ ਕਰਕੇ ਉਸ ਦਾ ਸ਼ੋਸ਼ਣ ਕੀਤਾ ਗਿਆ ਤੇ ਉੱਥੇ ਹੀ ਪੁਲਿਸ ਨੂੰ ਮਾਮਲਾ ਦਰਜ ਕਰਵਾ ਕੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਦਿੱਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਦੱਸ ਦਈਏ, ਇਹ ਮਾਮਲਾ ਜਿਹੜਾ ਹੈ ਢਾਂਗੂ ਰੋਡ ਵਿਖੇ ਗੋਬਿੰਦ ਸਿੰਘ ਨਗਰ ਤੋਂ ਪਠਾਨਕੋਟ ਤੋਂ ਸਾਹਮਣੇ ਆਇਆ ਹੈ ਤੇ ਡਿਵੀਜ਼ਨ ਨੰਬਰ 2 ਦੇ ਵਿੱਚ ਇਸ ਤੇ ਕਾਨੂੰਨੀ ਕਾਰਵਾਈ ਕਰਨ ਦੇ ਲਈ ਮਾਮਲਾ ਜਿਹੜਾ ਹੈ ਉਹ ਦਰਜ ਕਰਵਾ ਲਿੱਤਾ ਗਿਆ ਹੈ। ਤੇ ਜਾਣਕਾਰੀ ਲੈ ਲੈਣੇ ਆ ਪੁਲਿਸ ਅਧਿਕਾਰੀਆਂ ਤੋਂ ਕਿਸ ਤਰ੍ਹਾਂ ਦੇ ਨਾਲ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਮੁਲਜ਼ਮ ਦੇ ਉੱਤੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ।
ਇੱਕ ਨਾ ਪੁਲਿਸ ਸਟੇਸ਼ਨ 'ਚ 7 ਸਾਲ ਦੇ ਬੱਚਾ ਸੀ, ਜਿਹਦੀ ਮਦਰ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਕਿ ਉਸ ਦੇ ਬੇਟੇ ਨਾਲ ਇੱਕ 28 ਸਾਲ ਦਾ ਨੌਜਵਾਨ ਹੈ, ਜਿਸ ਨੇ ਗੈਰ ਕੁਦਰਤੀ ਢੰਗ ਨਾਲ ਉਹਦੇ ਨਾਲ ਇੰਟੀਮੇਟ ਹੋਇਆ ਤੇ ਪੁਲਿਸ ਨੇ ਉਸੇ ਟਾਈਮ ਹੀ ਉਹਦਾ FIR register ਕਰਕੇ ਜਿਹੜਾ ਅਕਿਊਜ਼ਡ ਸੀ ਉਹਨੂੰ ਅਰੈਸਟ ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਜਿਹੜੀ ਇਹ ਬਣਦੀ ਸੈਕਸ਼ਨ ਸੀ 6 ਪੋਕਸੋ ਐਕਟ 'ਚ, ਉਹਦਾ ਪਰਚਾ ਰਜਿਸਟਰ ਕਰਤਾ ਤੇ ਜਿਹੜੀ ਸਾਡੀ ਇਨਵੈਸਟੀਗੇਸ਼ਨਸ ਦਾ ਪਾਰਟ ਹੈ, ਮੈਡੀਕਲ ਜਿਹੜੀਆਂ ਕੋਰਟ ਫਾਰਮੈਲਿਟੀਜ਼ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਪਠਾਨਕੋਟ ਵਿੱਖੇ ਗੋਬਿੰਦ ਸਿੰਘ ਨਗਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ, ਗੋਬਿੰਦ ਸਿੰਘ ਨਗਰ ਦੇ ਵਿੱਚ 7 ਸਾਲ ਦੇ ਛੋਟੇ ਬੱਚੇ ਦੇ ਨਾਲ ਜਿਹੜਾ ਹੈ ਯੌਨ ਸ਼ੋਸ਼ਣ ਕੀਤਾ ਗਿਆ 28 ਸਾਲ ਦੇ ਨੌਜਵਾਨ ਦੇ ਵੱਲੋਂ। ਦੱਸ ਦਈਏ, ਬੱਚੇ ਦੀ ਮਾਤਾ ਨੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕੀਤੀ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਦੁਕਾਨ ਤੇ ਗਿਆ ਸੀ ਕੁਝ ਸਮਾਨ ਲੈਣ ਦੇ ਲਈ ਤੇ ਉੱਥੇ ਹੀ ਇਸ 27-28 ਸਾਲ ਦੇ ਨੌਜਵਾਨ ਦੇ ਵੱਲੋਂ ਜਿਹੜਾ ਹੈ ਉਸ ਦੇ ਨਾਲ ਜਿਹੜੀ ਹੈ ਜ਼ੋਰ ਜ਼ਬਰਦਸਤੀ ਕਰਕੇ ਉਸ ਦਾ ਸ਼ੋਸ਼ਣ ਕੀਤਾ ਗਿਆ ਤੇ ਉੱਥੇ ਹੀ ਪੁਲਿਸ ਨੂੰ ਮਾਮਲਾ ਦਰਜ ਕਰਵਾ ਕੇ ਇਹ ਜਾਣਕਾਰੀ ਜਿਹੜੀ ਹੈ ਉਹ ਸਾਂਝੀ ਕਰ ਦਿੱਤੀ ਗਈ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਤੇ ਪੁਲਿਸ ਦੇ ਵੱਲੋਂ ਉਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਦੱਸ ਦਈਏ, ਇਹ ਮਾਮਲਾ ਜਿਹੜਾ ਹੈ ਢਾਂਗੂ ਰੋਡ ਵਿਖੇ ਗੋਬਿੰਦ ਸਿੰਘ ਨਗਰ ਤੋਂ ਪਠਾਨਕੋਟ ਤੋਂ ਸਾਹਮਣੇ ਆਇਆ ਹੈ ਤੇ ਡਿਵੀਜ਼ਨ ਨੰਬਰ 2 ਦੇ ਵਿੱਚ ਇਸ ਤੇ ਕਾਨੂੰਨੀ ਕਾਰਵਾਈ ਕਰਨ ਦੇ ਲਈ ਮਾਮਲਾ ਜਿਹੜਾ ਹੈ ਉਹ ਦਰਜ ਕਰਵਾ ਲਿੱਤਾ ਗਿਆ ਹੈ। ਤੇ ਜਾਣਕਾਰੀ ਲੈ ਲੈਣੇ ਆ ਪੁਲਿਸ ਅਧਿਕਾਰੀਆਂ ਤੋਂ ਕਿਸ ਤਰ੍ਹਾਂ ਦੇ ਨਾਲ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ ਤੇ ਮੁਲਜ਼ਮ ਦੇ ਉੱਤੇ ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਹੈ ਉਹ ਦਰਜ ਕੀਤਾ ਗਿਆ ਹੈ।
ਇੱਕ ਨਾ ਪੁਲਿਸ ਸਟੇਸ਼ਨ 'ਚ 7 ਸਾਲ ਦੇ ਬੱਚਾ ਸੀ, ਜਿਹਦੀ ਮਦਰ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਕਿ ਉਸ ਦੇ ਬੇਟੇ ਨਾਲ ਇੱਕ 28 ਸਾਲ ਦਾ ਨੌਜਵਾਨ ਹੈ, ਜਿਸ ਨੇ ਗੈਰ ਕੁਦਰਤੀ ਢੰਗ ਨਾਲ ਉਹਦੇ ਨਾਲ ਇੰਟੀਮੇਟ ਹੋਇਆ ਤੇ ਪੁਲਿਸ ਨੇ ਉਸੇ ਟਾਈਮ ਹੀ ਉਹਦਾ FIR register ਕਰਕੇ ਜਿਹੜਾ ਅਕਿਊਜ਼ਡ ਸੀ ਉਹਨੂੰ ਅਰੈਸਟ ਕਰ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਾਂਜੀ, ਜਿਹੜੀ ਇਹ ਬਣਦੀ ਸੈਕਸ਼ਨ ਸੀ 6 ਪੋਕਸੋ ਐਕਟ 'ਚ, ਉਹਦਾ ਪਰਚਾ ਰਜਿਸਟਰ ਕਰਤਾ ਤੇ ਜਿਹੜੀ ਸਾਡੀ ਇਨਵੈਸਟੀਗੇਸ਼ਨਸ ਦਾ ਪਾਰਟ ਹੈ, ਮੈਡੀਕਲ ਜਿਹੜੀਆਂ ਕੋਰਟ ਫਾਰਮੈਲਿਟੀਜ਼ ਆ, ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।